ਫਗਵਾੜਾ ਨਜ਼ਦੀਕ ਪਿੰਡ ਪਾਂਸ਼ਟਾ ਦੀ ਬਿਸਤ ਦੁਆਬ ਨਹਿਰ ਵਿੱਚ ਇੱਕ ਥਾਰ ਗੱਡੀ ਦੇ ਡਿੱਗਣ ਦੀ ਸੂਚਨਾ ਮਿਲੀ ਹੈ। ਜਾਣਕਾਰੀ ਮੁਤਾਬਕ ਥਾਰ ਵਿੱਚ ਇੱਕ ਮਹਿਲਾ ਤੇ ਦੋ ਬੱਚਿਆਂ ਸਮੇਤ ਪੰਜ ਸਵਾਰੀਆਂ ਸਵਾਰ ਸਨ, ਜੋ ਕਿ ਇੱਕੋ ਪਰਿਵਾਰ ਦੇ ਮੈਂਬਰ ਸਨ, ਜਿਨ੍ਹਾਂ ਨੂੰ ਸਥਾਨਕ ਲੋਕਾਂ ਵੱਲੋਂ ਰੱਸੀਆਂ ਪਾ ਕੇ ਬਾਹਰ ਕੱਢਿਆ ਗਿਆ ਤੇ ਸਰਕਾਰੀ ਹਸਪਤਾਲ ਪਾਂਸ਼ਟਾ ਪਹੁੰਚਾਇਆ ਗਿਆ। ਜ਼ਿਕਰਯੋਗ ਹੈ ਕਿ ਨਹਿਰ ਵਿੱਚ ਪਾਣੀ ਦਾ ਵਹਾਅ ਤੇਜ਼ ਹੋਣ ਕਾਰਨ ਥਾਰ ਗੱਡੀ ਕਰੀਬ ਤਿੰਨ ਸੌ ਮੀਟਰ ਅੱਗੇ ਚਲੀ ਗਈ। ਇਸ ਸੰਬੰਧੀ ਗੱਡੀ ਵਿੱਚ ਸਵਾਰ ਨਵ ਨਿਹਾਲ ਸਿੰਘ ਵਾਸੀ ਮਹਾਲੋਂ ਨੇ ਦੱਸਿਆ ਕਿ ਉਹ ਜਦੋਂ ਪਰਿਵਾਰ ਸਮੇਤ ਥਾਰ ਵਿੱਚ ਆਦਮਪੁਰ ਤੋਂ ਮਹਾਲੋਂ ਜਾ ਰਹੇ ਸਨ ਤਾਂ ਅਚਾਨਕ ਪਾਂਸ਼ਟਾ ਵਿਖੇ ਨਹਿਰ ਦੇ ਆਲੇ ਦੁਆਲੇ ਰੇਲਿੰਗ ਨਾ ਹੋਣ ਕਾਰਨ ਉਹਨਾਂ ਦੀ ਗੱਡੀ ਬੇਕਾਬੂ ਹੋ ਗਈ ਤੇ ਨਹਿਰ ਵਿੱਚ ਡਿੱਗ ਗਈ। ਉਹਨਾਂ ਦੱਸਿਆ ਕਿ ਹਾਦਸੇ ਤੋਂ ਬਾਅਦ ਗੱਡੀ ਵਿੱਚ ਸਵਾਰ ਸਾਰੇ ਮੈਂਬਰ ਠੀਕ ਠਾਕ ਹਨ।
ਹਾਂਜੀ, ਉਹ ਮੈਂ ਅਸੀਂ ਅਜਨੋਏ ਤੋਂ ਆ ਰਹੇ ਸੀਗੇ।
ਜੀ।
ਹਾਂਜੀ, ਅਤੇ ਅਸੀਂ ਸੜਕ 'ਤੇ ਜਿੱਦਾਂ ਮਿੱਟੀ ਵਾਲੇ 'ਤੇ ਅਤੇ ਜਿੱਦਾਂ ਨਹਿਰ ਦੇ ਵਿੱਚ ਗੱਡੀ ਡਿੱਗੀ ਆ, ਪਾਣੀ ਦਾ ਉਛਾਲਾ ਜਿਹਾ ਵੱਜਿਆ ਵਿੱਚ।
ਜੀ। ਜੀ।
ਅਤੇ ਉਹਦੇ ਕਰਕੇ ਵੀ ਅਸੀਂ ਇੱਕ ਅੱਗੇ ਨੂੰ ਜਿੱਦਾਂ ਗਏ, ਵਿੱਚ ਗੱਡੀ ਡਿੱਗੀ ਹੋਈ ਸੀਗੀ।
ਜੀ।
ਅਤੇ ਗੁੱਜਰ ਸੀਗੇ ਮੁੰਡੇ ਅਤੇ ਉਹਨਾਂ ਨੇ ਰੱਸਾ ਪਾ ਕੇ ਜਿੱਦਾਂ ਬਾਹਰ ਕੀਤਾ, ਯਾਨੀ ਕੱਢੀ ਹੋਣੀ।
ਜੀ। ਜੀ।
ਅਤੇ ਤਾਂ ਫਿਰ ਮੁੜ ਕੇ ਉਹਨਾਂ ਨੂੰ ਫਿਰ ਹੋਸਪਿਟਲ ਇੱਥੇ ਲੈ ਕੇ ਆਂਦਾ ਅਤੇ ਵਿੱਚੋਂ ਚਾਰ ਉਹ ਚਾਰ ਜਣੇ ਸੀਗੇ, ਫੈਮਿਲੀ ਸੀ ਪੂਰੀ।
ਚਾਰ ਚਾਰ ਜਣੇ ਸੀਗੇ ਜੀ ਫਿਰ ਗੱਡੀ ਦੇ ਵਿੱਚ ਸਵਾਰ?
ਹਾਂਜੀ, ਫੈਮਿਲੀ ਸੀ। ਹਾਂਜੀ।
ਗੱਡੀ ਕਿਹੜੀ ਸੀਗੀ ਜੀ?
ਥਾਰ ਸੀਗੀ।
ਅਤੇ ਠੀਕ ਹੈ ਜੀ, ਉਹ ਪਰਿਵਾਰ ਸਾਰਾ ਠੀਕ ਹੈ ਜੀ?
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਅਤੇ ਜਾ ਕੇ ਇਹ ਕੁਝ
ਉਹਨਾਂ ਨੂੰ ਜਾਣੀ ਮੌਕੇ 'ਤੇ ਲੈ ਜਾਂਦਾ ਸੀਗਾ ਹੋਸਪਿਟਲ।
ਮੌਕੇ 'ਤੇ ਕੱਢਤਾ ਉਹਨਾਂ ਨੂੰ ਬਾਹਰ।
ਠੀਕ ਹੈ, ਕੋਈ ਸੱਟ ਸੁੱਟ ਮਾੜੀ ਮੋਟੀ ਜਾਂ?
ਹਾਂਜੀ। ਨਹੀਂ, ਮਾੜੀ ਮੋਟੀ ਲੱਗੀ ਮਾ ਉਹਨਾਂ ਦੇ
ਹਾਂਜੀ ਹਾਂਜੀ, ਮਾੜੀ ਮੋਟੀ ਲੱਗੀ ਆ ਮਾੜੇ ਅੱਖ
ਠੀਕ ਹੈ।
ਮਾਤਾ ਉਹਨਾਂ ਦੇ ਲੱਗੀ ਆ।
'ਤੇ। ਮਾਤਾ ਦੇ ਅੱਖ 'ਤੇ ਲੱਗੀ ਤੇ ਮੁੰਡੇ ਦੇ ਇੱਥੇ ਉਂਗਲੀ 'ਤੇ ਲੱਗੀ ਸੀ।
ਕਿੱਦਾਂ ਉਹਨਾਂ ਦੀ ਹਾਲਤ ਚਾਰਾਂ ਦੀ ਠੀਕ ਹੈ ਜੀ?
ਹਾਂਜੀ, ਠੀਕ ਆ। ਉਹ ਮੁੰਡੇ ਦਾ ਜਿੱਦਾਂ ਐਕਸਰਾ ਕਰਾਉਣ ਗਿਆ ਫਗਵਾੜੇ, ਸ਼ਿਫਟ ਕਹਿੰਦੇ ਕਰਨਾ ਅੱਗੇ।
ਜੀ।
ਦੋ ਕੁੜੀਆਂ ਸੀਗੀਆਂ ਅਤੇ ਇੱਕ ਭਾਜੀ ਸੀਗਾ ਜਿਹਦੇ ਨਾਲ
ਜੀ।
ਤੇ ਉਹਨਾਂ ਦੀ ਮਾਤਾ ਸੀ।
ਠੀਕ।
ਅਤੇ ਮਾਤਾ ਸੀਗੀ ਉਹਨਾਂ ਦੇ, ਫੈਮਿਲੀ ਸੀਗੀ ਚਾਰੇ ਜਣੇ।
ਠੀਕ।
ਹਾਂਜੀ।
ਉਧਰ ਮੌਕੇ ਤੇ ਮੌਜੂਦ ਇੱਕ ਨੌਜਵਾਨ ਹਰਮਨਜੀਤ ਵਾਸੀ ਪਾਂਸ਼ਟਾ ਨੇ ਦੱਸਿਆ ਕਿ ਜਦੋਂ ਉਹ ਆਪਣੇ ਦੋਸਤਾਂ ਨਾਲ ਜਾ ਰਿਹਾ ਸੀ ਤਾਂ ਉਹਨਾਂ ਨੇ ਇੱਕ ਗੱਡੀ ਨਹਿਰ ਵਿੱਚ ਡਿੱਗੀ ਹੋਈ ਦੇਖੀ, ਜਿਸ ਤੋਂ ਬਾਅਦ ਉਹਨਾਂ ਤੁਰੰਤ ਹੀ ਆਲੇ ਦੁਆਲੇ ਦੇ ਲੋਕਾਂ ਦੀ ਮਦਦ ਨਾਲ ਗੱਡੀ ਵਿੱਚ ਸਵਾਰ ਵਿਅਕਤੀਆਂ ਨੂੰ ਬਾਹਰ ਕੱਢਿਆ ਤੇ ਹਸਪਤਾਲ ਵਿਖੇ ਪਹੁੰਚਾਇਆ।
ਤੁਹਾਡਾ ਕੀ ਨਾਮ ਹੈ ਅਤੇ ਕਿਹੜਾ ਪਿੰਡ ਹੈ ਜੀ?
ਮੇਰਾ ਨਾਮ ਨਵਨਿਹਾਲ ਸਿੰਘ ਹੈ ਜੀ, ਪਿੰਡ ਮਹਾਲੋਂ ਆ ਜੀ।
ਜੀ। ਜੀ ਸਰ ਜੀ, ਕੀ ਮਾਮਲਾ ਹੈ ਇੱਥੇ ਨਹਿਰ 'ਤੇ?
ਅਸੀਂ ਆ ਰਹੇ ਸੀ ਆਦਮਪੁਰ ਵੱਲੋਂ, ਮੂਹਰੇ ਯਕਦਮ ਹਜੋਕੇ ਤੋਂ ਗੱਡੀ ਘੁੰਮ ਗਈ ਤੇ ਅਚਾਨਕ ਵਿੱਚ ਡਿੱਗ ਪਈ ਨਹਿਰ ਦੇ।
ਜੀ। ਜੀ, ਅਤੇ ਕਿਹੜੀ ਗੱਡੀ ਆ ਜੀ?
ਇਹ ਥਾਰ ਮਹਿੰਦਰਾ।
ਮਹਿੰਦਰਾ ਥਾਰ। ਅਤੇ ਇਹ ਗੱਡੀ ਦੇ ਵਿੱਚ ਕੁੱਲ ਕਿੰਨੇ ਜਣੇ ਸੀਗੇ ਜੀ?
ਇਹ ਚਾਰ ਜਣੇ ਸੀਗੇ।
ਕੌਣ ਕੌਣ ਸੀਗੇ, ਉਹਨਾਂ ਦੇ ਕੀ ਕੀ ਨਾਂ ਆ ਜੀ?
ਮੈਂ ਮੈਂ ਸੀਗਾ ਜੀ, ਮੇਰੇ ਮਦਰ ਸੀਗੇ, ਉਹਨਾਂ ਦਾ ਬਲਵੀਰ ਕੌਰ, ਦੂਜੇ ਸੀਗੇ ਸਿਸਟਰ ਸੀਗੀ ਮੇਰੀ, ਇੱਕ ਰਿਸ਼ਤੇਦਾਰਾਂ ਦੀ ਕੁੜੀ ਸੀ।
ਜੀ। ਕੀ ਨਾਮ ਉਹਨਾਂ ਦਾ? ਜੀ। ਜੀ।
ਹਾਂਜੀ, ਸਾਰੇ ਠੀਕ ਆ।
ਤੇ ਚੌਥੇ ਦਾ ਉੱਦਾਂ ਹਸਪੀਟਲ ਲੈ ਕੇ ਗਏ? ਠੀਕ ਠੀਕ ਹੈ ਜੀ?
ਹਸਪੀਟਲ ਲੈ ਕੇ ਠੀਕ ਆ, ਹਾਂਜੀ।
ਹਾਂ, ਤੇ ਹੁਣ ਗੱਡੀ ਕਿੱਦਾਂ ਕੱਢ ਲਈ ਹੈ ਜੀ?
ਗੱਡੀ ਕੱਢਣੀ ਆ ਜੀ, ਕੱਢਦੇ ਆ।
ਹਾਂਜੀ, ਕੀ ਮੰਗਾਇਆ ਕੁਛ ਕ- ਕੱਢਣ ਲਈ?
ਹਾਂਜੀ ਹਾਂਜੀ, ਮੰਗਾਇਆ।
ਹਾਂਜੀ, ਤੇ ਇਹ ਕਾਰਨ ਕੀ ਹੈ ਜੀ ਇਹ ਨਹਿਰ ਦੇ ਵਿੱਚ ਡਿੱਗਣ ਦਾ ਜੀ?
ਇੱਕ ਆਹ ਰੋਡ ਦੇ ਵਿੱਚ ਜਿਹੜੀ ਹੈ ਨਹੀਂ ਕਿ ਰੋਡ ਖਰਾਬ ਆ ਸਾਰਾ, ਤੁਹਾਨੂੰ ਪਤਾ ਹੀ ਆ, ਉਹ ਰੇਲਿੰਗ ਹੈ ਨਹੀਂ ਕਿ ਸਾਈਡ ਤੇ, ਇਸ ਕਰਕੇ।
ਰੀਨਗ ਹੈ ਨਹੀਂ ਸਾਈਡ ਤੇ। ਹਾਂਜੀ, ਇਹ ਕਾਰਨ ਹੈ ਜੀ ਡਿੱਗਣ।
ਹਾਂਜੀ ਹਾਂਜੀ,
ਤੇ ਤੇ ਕੀ ਮੰਗ ਕਰਦੇ ਹੋ ਸਰ ਪ੍ਰਸ਼ਾਸਨ ਤੋਂ?
ਕਿ ਸੁਧਾਰ ਕੀਤਾ ਜਾਵੇ।
ਰੇਲਿੰਗ ਲਾਈ ਜਾਵੇ।
ਹਾਂਜੀ
ਹੁਣ ਕਿਤੇ ਮੌਕੇ ਤੇ ਇੱਥੇ ਪੁਲਿਸ ਪਹੁੰਚੀ ਆ ਜੀ?
ਹਾਂਜੀ ਹਾਂਜੀ, ਪੁਲਿਸ ਨੇ ਪੂਰੀ ਸਹਾਇਤਾ ਕੀਤੀ ਹੈ ਜੀ।
ਠੀਕ
ਹਾਦਸੇ ਦੀ ਸੂਚਨਾ ਮਿਲਦੇ ਸਾਰ ਹੀ ਪਾਂਸ਼ਟਾ ਪੁਲਿਸ ਚੌਂਕੀ ਦੇ ਏਐਸਆਈ ਪਲਵਿੰਦਰ ਸਿੰਘ ਪੁਲਿਸ ਪਾਰਟੀ ਨਾਲ ਮੌਕੇ ਤੇ ਪਹੁੰਚੇ ਤੇ ਸਥਿਤੀ ਦਾ ਜਾਇਜ਼ਾ ਲਿਆ। ਇਸ ਦੌਰਾਨ ਉਹਨਾਂ ਦੱਸਿਆ ਕਿ ਹਾਦਸੇ ਵਿੱਚ ਕਿਸੇ ਵੀ ਪ੍ਰਕਾਰ ਦਾ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ, ਜਦਕਿ ਨਹਿਰ ਵਿੱਚ ਡਿੱਗੀ ਗੱਡੀ ਨੂੰ ਬਾਹਰ ਕੱਢਣ ਲਈ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਿੰਡ ਪਾਂਸ਼ਟਾ ਤੋਂ ਨਵਰੰਗ ਚੈਨਲ ਲਈ ਰਜਿੰਦਰ ਕੁਮਾਰ ਦੀ ਵਿਸ਼ੇਸ਼ ਰਿਪੋਰਟ।
ਮੈਂ ਇਸੇ ਕੁਲਵਿੰਦਰ ਸਿੰਘ, ਚੌਂਕੀ ਪਾਂਸ਼ਟਾ, ਥਾਣਾ ਰਾਵਲਪਿੰਡੀ।
ਜੀ।
ਸਾਨੂੰ ਹੁਣੇ ਇੱਕ ਇਨਫੋਰਮੇਸ਼ਨ ਮਿਲੀ ਸੀ ਵੀ ਇੱਕ ਗੱਡੀ ਅਹ, ਆਦਮਪੁਰ ਤੋਂ ਜਾ ਰਹੀ ਹੈ ਜੀ, ਮਹਾਲੋਂ ਪਿੰਡ, ਨਵਾਂ ਸ਼ਹਿਰ ਜ਼ਿਲ੍ਹੇ ਦੀ ਸੀਗੀ।
ਜੀ ਜੀ।
ਉਹ ਨਹਿਰ ਵਿੱਚ ਅਚਾਨਕ ਗਿਰ ਗਈ, ਡਿੱਗ ਪਈ ਹੈ ਜੀ।
ਜੀ।
ਉਹਦੇ ਵਿੱਚ ਪੰਜ ਬੱਚ- ਸੀਗੇ ਬੰਦੇ, ਦੋ ਜੈਂਟਸ, ਦੋ ਲੇਡੀਜ਼, ਇੱਕ ਬੱਚਾ ਸੀਗਾ ਜੀ।
ਜੀ।
ਤੇ ਸੱਟਾਂ ਤੋਂ ਬਚਾਈ ਆ ਤਕਰੀਬਨ ਜੀ। ਗੱਡੀ ਤਿੰਨ ਸੌ ਮੀਟਰ ਪਾਣੀ ਦੇ ਵਿੱਚ ਅੱਗੇ ਰੁੜ ਗਈ ਆ ਤੇ ਲੋਕਾਂ ਦੇ ਸਹਿਯੋਗ ਨਾਲ ਗੱਡੀ ਬੰਨ੍ਹ ਲਈ ਗਈ ਆ, ਰੱਸਿਆਂ ਦੇ ਨਾਲ ਰੋਕੀ ਹੋਈ ਆ ਗੱਡੀ।
ਜੀ।
ਹੁਣ ਹਾਈਡਰੇ ਦੀ ਵੇਟ ਕਰ ਰਹੇ ਹਾਂ ਜੀ, ਜਦੋਂ ਆਉਂਦੀ ਫਿਰ ਬਾਹਰ ਕੱਢ ਲੈਂਦੇ।
ਜੀ। ਸਰ, ਇਹਨਾਂ ਨੂੰ ਫਿਰ ਬਾਹਰ ਕਿੱਦਾਂ ਕੱਢਿਆ ਗਿਆ ਜੀ?
ਇਹਨਾਂ ਨੂੰ ਲੋਕਾਂ ਦੀ ਮਦਦ ਨਾਲ ਬਾਹਰ ਕੱਢ ਕੇ ਹਸਪਤਾਲ ਲਗਾਏ ਸੀਗੇ, ਚੈੱਕਅਪ ਕਰਾਇਆ, ਬਿਲਕੁਲ ਨੋਰਮਲ ਹੈ, ਕੋਈ ਘਬਰਾਉਣ ਦੇਣਾ ਹੈ ਨਹੀਂ, ਠੀਕ ਠਾਕ ਹੈ, ਬਿਲਕੁਲ ਤੰਦਰੁਸਤ ਹੈ ਜੀ, ਕਿਸੇ ਦੇ ਸੱਟ ਚੋਟ ਨਹੀਂ ਜ਼ਿਆਦਾ ਕੋਈ।
ਜੀ, ਠੀਕ ਹੈ। ਇਹ ਕੌਣ ਕੌਣ ਸੀਗੇ ਗੱਡੀ ਦੇ ਵਿੱਚ ਬੈਠੇ ਜੀ?
ਇਹ ਦੋ ਜੈਂਟਸ ਸੀਗੇ ਜੀ, ਦੋ ਲੇਡੀਜ਼ ਸੀ, ਇੱਕ ਬੱਚਾ ਸੀਗਾ ਜੀ।
ਅ, ਠੀਕ ਹੈ ਜੀ।
ਇਹਦੇ ਡਰਾਈਵਰ ਸੀਗਾ ਜੀ ਨਵ ਨਿਹਾਲ ਸਿੰਘ।
ਠੀਕ ਹੈ ਜੀ। ਤੇ ਹੁਣ ਗੱਡੀ ਕਿੱਦਾਂ ਬਾਹਰ ਕੱਢ ਲਈ ਹੈ ਜੀ?
ਨਹੀਂ ਜੀ, ਗੱਡੀ ਹਾਈਡਰਾ ਮੰਗਾਇਆ, ਜਲੰਧਰ ਤੋਂ ਆ ਰਿਹਾ ਜੀ, ਉਹਦੇ ਆਉਣ ਤੇ ਫਿਰ ਕੱਢ ਲੈਂਦੇ।
ਠੀਕ ਹੈ।